ਬਹੁਤ ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ ਔਰ ਅੱਜ ਦੇ ਖਬਰ ਪੜਤਾਲ ਦੇ ਇਸ ਖਾਸ ਐਪੀਸੋਡ ਦੇ ਵਿੱਚ ਤਿੰਨ ਚਾਰ ਅਹਿਮ ਖਬਰਾਂ ਨੇ, ਇੱਕ ਇੱਕ ਕਰਕੇ ਉਹਨਾਂ ਸਾਰੀਆਂ ਖਬਰਾਂ ਦਾ ਵਿਸਥਾਰ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਖਬਰ ਦਾ ਰੁਖ ਸਾਂਝਾ ਕਰਾਂਗੇ, ਸਭ ਤੋਂ ਪਹਿਲਾਂ ਖਬਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਜੁੜੀ ਹੈ। ਭਗਵੰਤ ਮਾਨ ਇੱਕ ਵਾਰ ਮੁੜ ਤੋਂ delhi ਜਾ ਸਕਦੇ ਨੇ। ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਤਿਹਾੜ ਜੇਲ੍ਹ ਦੇ ਵਿੱਚ ਚਿੱਠੀ ਲਿਖ ਕੇ ਅਰਜ਼ੀ ਲਾਈ ਗਈ ਹੈ, ਚਿੱਠੀ ਲਿਖੀ ਗਈ ਹੈ ਔਰ ਮੰਗ ਕੀਤੀ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ kejariwal ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ। ਮੰਨਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ aam aadmi ਪਾਰਟੀ ਨੇ ਹਜੇ 4 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਾ ਹੈ ਔਰ ਬਹੁਤ ਸੰਭਵ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨਵੇਂ ਉਮੀਦਵਾਰ ਐਲਾਨੇ ਜਾਣੇ ਨੇ, ਉਹਨਾਂ ਬਾਰੇ ਸਲਾਹ ਮਸ਼ਵਰਾ ਕਰਨ ਦੇ ਲਈ delhi ਦੇ ਮੁੱਖ ਮੰਤਰੀ ਅਰਵਿੰਦ kejariwal ਨੂੰ ਮਿਲਣ ਜਾ ਸਕਦੇ ਨੇ। ਕੀ ਤਿਹਾੜ ਜੇਲ੍ਹ ਦਾ ਪ੍ਰਸ਼ਾਸਨ ਉਹਨਾਂ ਨੂੰ ਜਲਦ ਮਨਜ਼ੂਰੀ ਦੇਵੇਗਾ, ਇਹ ਨਿਰਭਰ ਕਰਦਾ ਹੈ। ਅਗਰ ਮਨਜ਼ੂਰੀ ਮਿਲਦੀ ਹੈ ਤੇ ਅੱਜ ਵੀ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਮਿਲ ਸਕਦੇ ਨੇ। ਔਰ ਜਦੋਂ ਤੋਂ ਅਰਵਿੰਦ kejariwal ਜੇਲ੍ਹ 'ਚ ਗਏ ਨੇ, ਭਗਵੰਤ ਮਾਨ delhi ਦੇ ਵਿੱਚੋਂ ਅਰਵਿੰਦ kejariwal ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਵਾਪਸ ਪੰਜਾਬ ਪਰਤੇ ਨੇ ਔਰ ਪੰਜਾਬ ਦੇ ਵਿੱਚ ਵਾਪਸ ਆਉਣ ਤੋਂ ਬਾਅਦ ਇੱਕ ਵਾਰੀ ਮੁੜ ਤੋਂ ਭਗਵੰਤ ਮਾਨ 13-0 ਦੇ ਮਿਸ਼ਨ ਤੇ ਦੁਬਾਰਾ ਰੁੱਝ ਗਏ ਨੇ। ਸਾਨੂੰ ਪਤਾ ਪਹਿਲਾਂ ਉਹਨਾਂ ਨੇ ਸੰਗਰੂਰ 'ਚ meeting ਕੀਤੀ, ਸੰਗਰੂਰ ਦੇ ਸਾਰੇ ਮੰਤਰੀ, ਵਿਧਾਇਕਾਂ ਔਰ ਵਲੰਟੀਅਰਸ ਨਾਲ meeting ਕੀਤੀ। ਕੱਲ੍ਹ ਇੱਕ ਵਾਰੀ ਫਿਰ ਉਹਨਾਂ ਨੇ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਵੱਖ-ਵੱਖ ਜਿਹੜੇ ਵਿਧਾਇਕ ਨੇ, ਕੈਂਡੀਡੇਟ ਨੇ ਔਰ ਅਹੁਦੇਦਾਰ ਨੇ, ਉਹਨਾਂ ਦੇ ਨਾਲ ਬੈਠਕ ਕੀਤੀ। ਅਸਲ ਦੇ ਵਿੱਚ ਭਗਵੰਤ ਮਾਨ ਕਿਸੇ ਵੀ ਕੀਮਤ ਦੇ ਉੱਤੇ aam aadmi ਪਾਰਟੀ ਦੀ ਪਕੜ ਕਮਜ਼ੋਰ ਨਹੀਂ ਹੋਣ ਦੇਣਾ ਚਾਹੁੰਦੇ। ਔਰ ਜਿਹੜੀਆਂ ਗੱਲਾਂ ਬਾਹਰ ਆਈਆਂ ਨੇ, ਸੰਦੀਪ ਪਾਠਕ ਨੇ ਵੀ 2 ਦਿਨ ਮੀਟਿੰਗਾਂ ਕੀਤੀਆਂ ਨੇ। ਸੰਦੀਪ ਪਾਠਕ ਵੀ ਚਾਹੁੰਦੇ ਨੇ ਕਿ 2 ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ, ਸਿਰਫ ਉਸ ਕਾਰਗੁਜ਼ਾਰੀ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਇਆ ਜਾਵੇ ਕਿ ਕਿਵੇਂ ਸਰਕਾਰ ਨੇ ਜ਼ੀਰੋ ਬਿੱਲ 90% ਲੋਕਾਂ ਨੂੰ ਦਿੱਤਾ। ਔਰ ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਹੈ, aam aadmi ਪਾਰਟੀ ਦਾ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਲੋਕਾਂ ਦੇ ਵਿੱਚ, ਉਹ ਇਹੀ ਹੈ ਕਿ ਅਸੀਂ ਮੁਫਤ ਬਿਜਲੀ ਦੀ ਗਰੰਟੀ ਪੂਰੀ ਕੀਤੀ ਹੈ ਔਰ ਜ਼ੀਰੋ ਬਿੱਲ 90% ਲੋਕਾਂ ਨੂੰ ਸਮੇਂ-ਸਮੇਂ ਤੇ ਸਾਡੀ ਸਰਕਾਰ ਵੇਲੇ ਆਏ ਨੇ। ਇਹਦੇ ਨਾਲ ਨਾਲ 42,000 ਤੋਂ ਜ਼ਿਆਦਾ ਨੌਕਰੀਆਂ ਔਰ 700-800 ਦੇ ਕਰੀਬ ਜਿਹੜੇ ਮੁਹੱਲਾ ਕਲੀਨਿਕ ਨੇ, ਇਹ ਉਹ ਕੋਰ ਫੈਕਟਰ ਨੇ ਜਿਨ੍ਹਾਂ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਲੋਕਾਂ 'ਚ ਜਾਏਗੀ। ਸੰਦੀਪ ਪਾਠਕ ਨੇ ਵੀ ਜਿਹੜੀਆਂ ਮੀਟਿੰਗਾਂ ਕੀਤੀਆਂ ਨੇ ਵਰਕਰਾਂ ਨਾਲ, ਵਲੰਟੀਅਰਸ ਨਾਲ, ਉਹਦੇ ਵਿੱਚ ਇਹੀ ਸੁਨੇਹਾ ਦਿੱਤਾ ਗਿਆ ਕਿ ਲੋਕਾਂ ਦੇ ਵਿੱਚ ਇਸ ਗੱਲ ਨੂੰ ਵੱਧ ਤੋਂ ਵੱਧ ਲੈ ਕੇ ਜਾਇਆ ਜਾਵੇ, ਕਿਉਂਕਿ ਇਹਦੀ ਕਾਟ ਨਾ ਵਿਰੋਧੀਆਂ ਕੋਲੇ ਹੈ, ਨਾ congress ਨੇ ਕਦੀ ਮੁਫਤ ਬਿਜਲੀ ਕੀਤੀ, ਨਾ bjp ਨੇ ਤੇ ਨਾ ਸ਼੍ਰੋਮਣੀ ਅਕਾਲੀ ਦਲ ਨੇ। ਹਾਲਾਂਕਿ ਪ੍ਰਕਾਸ਼ ਸਿੰਘ badal ਨੇ ਕਿਸਾਨੀ ਨੂੰ ਮੁਫਤ ਬਿਜਲੀ ਦਿੱਤੀ ਸੀ ਔਰ ਵਾਹਵਾ ਸਮਾਂ ਪੋਲੀਟੀਕਲ ਤੌਰ ਤੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਉਹਦਾ ਫਾਇਦਾ ਮਿਲਿਆ।
ਹੁਣ ਮੁਫਤ ਬਿਜਲੀ ਦੇ ਮੁੱਦੇ ਤੇ ਵਿਰੋਧੀਆਂ ਕੋਲੇ ਕੋਈ ਜਵਾਬ ਨਹੀਂ, ਸਿਵਾਏ ਇਸ ਦੇ ਕਿ ਪੰਜਾਬ ਦੇ ਸਿਰ ਕਰਜ਼ਾ ਚੜ੍ਹ ਰਿਹਾ ਹੈ। ਹਾਲਾਂਕਿ ਕਰਜ਼ਾ 2.75 ਲੱਖ ਦਾ ਪਿਛਲੀਆਂ ਸਰਕਾਰਾਂ ਨੇ ਵੀ ਚੜ੍ਹਾਇਆ ਸੀ। ਇਹ ਸਾਰੀਆਂ ਗੱਲਾਂ, ਇਹ ਸਾਰੇ ਡਾਟੇ ਨੇ ਜਿਹੜੇ, ਇਹ ਵੀ aam aadmi ਪਾਰਟੀ ਦੇ ਵਰਕਰ, ਵਲੰਟੀਅਰਸ ਔਰ ਜਿਹੜਾ ਸੋਸ਼ਲ ਮੀਡੀਆ ਨੈਟਵਰਕ ਹੈ aam aadmi ਪਾਰਟੀ ਦਾ, ਉਹਦੇ ਜ਼ਰੀਏ ਸਭ ਤੱਕ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਸੋ ਗੱਲ ਸਾਫ਼ ਹੈ ਕਿ ਅਗਰ ਭਾਰਤੀ ਜਨਤਾ ਪਾਰਟੀ punjab ਦੇ ਵਿੱਚ ਵੱਖਰੀ ਚੋਣ ਲੜ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਵੱਖਰਾ ਚੋਣ ਲੜ ਰਿਹਾ ਹੈ, congress ਨਾਲ ਕੋਈ ਗੱਠਜੋੜ aam aadmi ਪਾਰਟੀ ਦਾ ਨਹੀਂ ਹੈ। ਅਜਿਹੇ ਹਾਲਾਤਾਂ ਦੇ ਵਿੱਚ aam aadmi ਪਾਰਟੀ ਨੂੰ ਲੱਗ ਰਿਹਾ ਹੈ ਕਿ ਸਾਡਾ ਜਿਹੜਾ ਏਜੰਡਾ ਹੈ punjab 'ਚ ਚੋਣਾਂ ਦਾ, ਅਸੀਂ ਜਿਹੜੇ ਕੰਮ ਕੀਤੇ ਨੇ, ਅਸੀਂ ਸਿਰਫ ਉਹਨਾਂ ਕੰਮਾਂ ਦੇ ਆਧਾਰ ਦੇ ਉੱਤੇ ਅੱਗੇ ਵਧੀਏ ਔਰ ਉਹਦੇ ਨਾਲ ਨਿਸ਼ਚਿਤ ਤੌਰ ਤੇ ਜਿਹੜੇ punjab ਦੇ ਲੋਕ ਨੇ ਉਹ ਵੋਟ ਪਾਉਣਗੇ। ਹੁਣ ਜ਼ਿਮਨੀ ਚੋਣ ਸੰਗਰੂਰ ਦੀ aam aadmi ਪਾਰਟੀ ਹਾਰੀ ਸੀ ਜਦੋਂ sidhu Moosewala ਦੁਨੀਆ 'ਚ ਗਿਆ ਸੀ। ਇਸੇ ਤਰ੍ਹਾਂ ਜਲੰਧਰ ਦੀ ਜ਼ਿਮਨੀ ਚੋਣ aam aadmi ਪਾਰਟੀ ਨੇ ਜਿੱਤੀ ਸੀ ਔਰ ਇਹ ਸਾਰੇ ਹਾਲਾਤਾਂ ਦੇ ਮੱਦੇਨਜ਼ਰ aam aadmi ਪਾਰਟੀ ਇਸ ਨਤੀਜੇ ਤੇ ਪਹੁੰਚੀ ਹੈ ਕਿ ਅਸੀਂ ਸਿਰਫ ਆਪਣੀਆਂ ਉਪਲਬਧੀਆਂ ਲੋਕਾਂ ਦੇ ਵਿੱਚ ਲੈ ਕੇ ਜਾਣੀਆਂ ਨੇ। ਔਰ ਇੱਕ ਹੋਰ ਬੜੀ ਦਿਲਚਸਪ ਸਥਿਤੀ aam aadmi ਪਾਰਟੀ ਦੇ ਵਿੱਚ ਬਣੀ ਹੈ। ਪਤਾ ਹੀ ਲੱਗਿਆ ਕਿ aam aadmi ਪਾਰਟੀ ਨੇ ਹਰ MLA ਤੱਕ ਇਹ ਸੁਨੇਹਾ ਲਾ ਦਿੱਤਾ ਹੈ, ਹਰ MLA ਨੂੰ ਇਹ ਸੁਨੇਹਾ ਲਾ ਦਿੱਤਾ ਹੈ ਕਿ ਤੁਸੀਂ ਹਰ ਹਾਲਤ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਪਿਛਲੀ ਵਾਰ ਦੀ ਤਰ੍ਹਾਂ ਆਪਣਾ ਹਲਕਾ ਜਿੱਤਣਾ ਹੈ। ਪਹਿਲਾ ਟਾਰਗੇਟ ਇਹ ਹੈ ਕਿ ਤੁਸੀਂ ਆਪਣਾ ਹਲਕਾ ਜਿੱਤਣਾ ਹੈ ਔਰ ਅਗਰ ਕੋਈ MLA ਆਪਣਾ ਹਲਕਾ ਜਿੱਤਣ 'ਚ ਕਾਮਯਾਬ ਨਹੀਂ ਰਹੇਗਾ, ਕਿਤੇ ਨਾ ਕਿਤੇ aam aadmi ਪਾਰਟੀ ਦੇ ਵਿੱਚ ਉਹਦੀ ਜਿਹੜੀ ਸਥਿਤੀ ਹੈ ਉਹ ਕਮਜ਼ੋਰ ਹੋਏਗੀ ਔਰ ਭਵਿੱਖ ਦੇ ਵਿੱਚ ਅਗਰ ਦੁਬਾਰਾ ਚੋਣ ਉਸ ਹਲਕੇ 'ਚ ਹੁੰਦੀ ਹੈ ਜਾਂ 2027 ਦੇ ਵਿੱਚ ਜਦੋਂ ਮੁੜ punjab ਦੀਆਂ ਆਮ ਚੋਣਾਂ ਹੁੰਦੀਆਂ ਨੇ, ਉਸ ਮੌਕੇ ਤੇ ਉਸ MLA ਦੇ ਜਿਹੜਾ ਟਿਕਟ ਦਾ ਦਾਅਵਾ ਹੈ ਉਹ ਵੀ ਕਮਜ਼ੋਰ ਪੈ ਸਕਦਾ ਹੈ। ਇਹ ਸੁਨੇਹੇ aam aadmi ਪਾਰਟੀ ਨੇ ਇੱਕ ਖਾਸ ਰਣਨੀਤੀ ਦੇ ਤਹਿਤ ਦਿੱਤੇ ਨੇ ਤਾਂ ਕਿ aam aadmi ਪਾਰਟੀ ਦਾ ਹਰ ਵਿਧਾਇਕ ਹੈ ਜਿਹੜਾ ਉਹ ਆਪਣੇ ਹਲਕੇ ਦੇ ਵਿੱਚ ਜਾਵੇ। aam aadmi ਪਾਰਟੀ ਦਾ ਭਾਵੇਂ ਜ਼ੀਰੋ ਬਿੱਲ ਦਾ ਏਜੰਡਾ ਹੈ, ਭਾਵੇਂ ਮੁਫਤ ਜਿਹੜੀ ਸਿਹਤ ਸਹੂਲਤਾਂ ਨੇ ਮੁਹੱਲਾ ਕਲੀਨਿਕਾਂ ਦੇ ਰੂਪ ਦੇ ਵਿੱਚ, ਤੇ ਚਾਹੇ ਜਿਹੜੀਆਂ ਨੌਕਰੀਆਂ ਨੇ ਸਰਕਾਰੀ 42,000, ਉਹ ਸਾਰੇ ਏਜੰਡੇ ਲੋਕਾਂ 'ਚ ਲੈ ਕੇ ਜਾਵੇ। ਔਰ ਇਹ ਵੀ aam aadmi ਪਾਰਟੀ ਨੇ ਤੈਅ ਕੀਤਾ ਹੈ ਕਿ ਅਸੀਂ ਇਹ ਮੰਨਾਂਗੇ ਕਿ ਅਗਰ ਕਿਸੇ ਹਲਕੇ ਦੇ ਵਿੱਚ aam aadmi ਪਾਰਟੀ ਅੱਗੇ ਨਹੀਂ ਆਉਂਦੀ, ਸਰਕਾਰ aam aadmi ਪਾਰਟੀ ਦੇ ਜਿਹੜੀ ਸੰਗਠਨ ਹੈ ਉਹਨਾਂ ਦੇ ਇਹ ਵੀ ਗੁਪਤ ਸੁਨੇਹੇ ਨੇ ਕਿ ਅਸੀਂ ਮੰਨਾਂਗੇ ਕਿ ਉਸ ਵਿਧਾਇਕ ਨੇ ਮਿਹਨਤ ਨਹੀਂ ਕੀਤੀ, ਲੋਕਾਂ ਨਾਲ ਰਾਬਤਾ ਨਹੀਂ ਰੱਖਿਆ, ਸਰਕਾਰ ਦੀਆਂ ਨੀਤੀਆਂ ਨੂੰ ਉਹ ਘਰ ਘਰ ਲੈ ਕੇ ਨਹੀਂ ਪੁੱਜਿਆ, ਅਗਰ ਕਿਸੇ ਹਲਕੇ 'ਚੋਂ aam aadmi ਪਾਰਟੀ ਪਿੱਛੇ ਰਹਿੰਦੀ ਹੈ। ਇਹਦੇ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ aam aadmi ਪਾਰਟੀ ਦਾ ਸੰਗਠਨ punjab ਦੀਆਂ 13 ਸੀਟਾਂ ਲਈ ਬਹੁਤ ਜ਼ਿਆਦਾ ਗੰਭੀਰ ਹੈ ਔਰ ਜਦੋਂ 4-5 ਕੋਣੀ ਮੁਕਾਬਲਾ, ਜਦੋਂ ਬਹੁਜਨ ਸਮਾਜ ਪਾਰਟੀ ਨੇ ਵੀ ਆਪਣੇ ਦਮ ਤੇ ਚੋਣਾਂ ਲੜਨੀਆਂ ਨੇ, ਤੇ aam aadmi ਪਾਰਟੀ ਇਹ ਮੰਨਦੀ ਹੈ ਕਿ ਅਗਰ ਅਸੀਂ ਪੁਰਾਣੀ ਵੋਟ ਪਰਸੈਂਟੇਜ ਦੇ ਨੇੜੇ ਵੀ ਆ ਗਏ ਤੇ punjab ਦੇ ਵਿੱਚ ਅਸੀਂ ਚੰਗੀ ਪਰਫਾਰਮੈਂਸ ਆਪਣੀ ਕਰ ਸਕਦੇ ਹਾਂ। ਹੁਣ ਇੱਕ ਬੜੀ ਦਿਲਚਸਪ ਗੱਲ ਜਿਹੜੀ ਹੈ ਉਹ ਵੀ ਵਿਧਾਇਕਾਂ ਦੇ ਵਿੱਚ ਗਈ ਹੈ। ਇੱਕ ਤਰੀਕੇ ਨਾਲ punjab ਸਰਕਾਰ ਨੇ ਇਹ ਸੁਨੇਹਾ ਵਿਧਾਇਕਾਂ ਨੂੰ ਦਿੱਤਾ ਹੈ, aam aadmi party ਦੇ ਸੰਗਠਨ ਨੇ ਇਹ ਸੁਨੇਹਾ ਵਿਧਾਇਕਾਂ ਨੂੰ ਦਿੱਤਾ ਹੈ ਕਿ punjab ਦੇ ਵਿੱਚ ਬਹੁਤ ਜਲਦ ਮੰਤਰੀਆਂ ਦੀ ਭਰਤੀ ਖੁੱਲਣ ਵਾਲੀ ਹੈ। ਭਾਵ ਜਿਹੜੇ MLA ਆਪਣੇ ਜ਼ਿਲ੍ਹੇ ਦੇ ਵਿੱਚ ਜਾਂ ਆਪਣੀ ਲੋਕ ਸਭਾ ਹਲਕੇ ਦੇ ਵਿੱਚ ਆਪਣਾ ਉਮੀਦਵਾਰ ਜਿਤਾ ਦੇਣਗੇ, ਫਿਰ ਉਸ MP ਦੇ ਹਲਕੇ ਦੇ ਵਿੱਚ ਜਿਹੜੇ MLA ਨੇ ਸਭ ਤੋਂ ਜ਼ਿਆਦਾ ਲੀਡ ਦਿਵਾਉਣੀ ਹੈ MP ਦੀ ਸੀਟ ਦੇ ਵਿੱਚ, ਉਹਨੂੰ ਮੰਤਰੀ ਦਾ ਅਹੁਦਾ ਵੀ ਮਿਲ ਸਕਦਾ ਹੈ। ਉਹ MLA ਕੋਈ ਵੀ ਹੋ ਸਕਦਾ ਹੈ। ਸੋ ਮੈਂ ਫਿਰ ਇੱਕ ਵਾਰੀ ਦੱਸ ਦਵਾਂ, ਇਹ ਵੀ ਚਰਚਾਵਾਂ aam aadmi ਪਾਰਟੀ 'ਚ ਚੱਲ ਰਹੀਆਂ ਨੇ, ਵਿਧਾਇਕਾਂ ਦੇ ਵਿੱਚ ਗੁਪਤ ਸੁਨੇਹੇ ਲੱਗ ਗਏ ਨੇ ਕਿ ਮੰਤਰੀ ਹੁਣ ਉਹ ਬਣਾਏ ਜਾਣਗੇ ਜਿਹੜੇ ਆਪਣੇ ਹਲਕੇ ਦੇ ਵਿੱਚ ਆਪਣੇ MP ਨੂੰ ਜਿਤਾਉਣਗੇ ਔਰ ਜਿੱਤੇ ਹੋਏ MP ਦੇ ਵਿੱਚ ਜਿਸ ਵਿਧਾਇਕ ਦੇ ਸਭ ਤੋਂ ਵੱਧ ਵੋਟਾਂ ਪਈਆਂ ਹੋਣਗੀਆਂ, ਸੋ ਉਸ ਵਿਧਾਇਕ ਨੂੰ ਮੰਤਰੀ ਦਾ ਅਹੁਦਾ ਵੀ ਦਿੱਤਾ ਜਾ ਸਕਦਾ ਹੈ। ਇਸ ਤਰ੍ਹਾਂ ਦੇ ਜਿਹੜੇ ਕੰਪੀਟੀਸ਼ਨ ਨੇ, ਇੰਟਰਨਲ ਕੰਪੀਟੀਸ਼ਨ ਨੇ ਜਿਹੜੇ, ਉਹ aam aadmi ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਸ਼ੁਰੂ ਹੁੰਦੇ ਨੇ। ਹਾਲਾਂਕਿ ਅਫੀਸ਼ੀਅਲੀ ਇਸ ਗੱਲ ਨੂੰ ਕੋਈ ਨਹੀਂ ਮੰਨ ਰਿਹਾ। ਜਦੋਂ ਮੈਂ ਅਧਿਕਾਰਿਕ ਤੌਰ ਦੇ ਉੱਪਰ ਪੁੱਛਿਆ ਤੇ ਕਿਸੇ ਨੇ ਇਸ ਬਾਰੇ ਹਾਮੀ ਨਹੀਂ ਭਰੀ, ਪਰ ਇਹ ਸੂਤਰਾਂ ਦੇ ਮੁਤਾਬਕ ਇਹ ਜਾਣਕਾਰੀ ਮੇਰੇ ਕੋਲੇ ਹੈ ਕਿ ਇਸ ਤਰ੍ਹਾਂ ਦੀ ਵਿਵਸਥਾ ਚੁੱਪ ਚਪੀਤੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਸੁਨੇਹੇ ਦੇ ਰੂਪ ਦੇ ਵਿੱਚ ਭੇਜੀ ਗਈ ਹੈ aam aadmi ਪਾਰਟੀ ਦੇ ਵਿਧਾਇਕਾਂ ਦੇ ਵਿੱਚ। ਔਰ ਇਹ ਵੀ ਕਿਹਾ ਗਿਆ ਹੈ ਕਿ ਆਉਂਦੇ ਸਮੇਂ ਦੇ ਵਿੱਚ, ਕਿਉਂਕਿ ਇਹ ਪਾਰਲੀਮੈਂਟ ਦੀਆਂ ਚੋਣਾਂ ਨੇ, ਪਾਰਲੀਮੈਂਟ ਦੀਆਂ ਚੋਣਾਂ ਤੋਂ ਤੁਰੰਤ ਬਾਅਦ punjab ਦੇ ਵਿੱਚ ਨਗਰ ਨਿਗਮਾਂ ਦੀਆਂ ਚੋਣਾਂ ਹੋਣੀਆਂ ਨੇ, ਫਿਰ ਨਗਰ ਨਿਗਮਾਂ ਦੇ ਮੇਅਰ ਵੀ ਬਣਨੇ ਨੇ, ਕੌਂਸਲਰ ਵੀ ਬਣਨੇ ਨੇ, ਔਰ ਜਿਹੜੇ MLA ਆਪਣੇ ਹਲਕੇ ਦੇ ਵਿੱਚ aam aadmi ਪਾਰਟੀ ਦੇ MP ਨੂੰ ਜਿਤਾਉਣਗੇ, ਜਦੋਂ ਮੇਅਰ ਦੀ ਚੋਣ ਹੋਣੀ ਹੈ ਜਾਂ ਜਦੋਂ ਕੌਂਸਲਰਾਂ ਦੀਆਂ ਟਿਕਟਾਂ ਵੰਡੀਆਂ ਜਾਣੀਆਂ ਨੇ, ਤੇ ਫਿਰ ਉਹਨਾਂ ਜੇਤੂ ਹਲਕਿਆਂ ਦੇ ਜਿਹੜੇ MLA ਨੇ ਉਹਨਾਂ ਦੀ ਮਰਜ਼ੀ ਦਾ ਵੀ ਸਤਿਕਾਰ ਕੀਤਾ ਜਾਏਗਾ ਕਿਸੇ ਹੱਦ ਤੱਕ। ਇਹ ਸਾਰੀਆਂ ਗੱਲਾਂ ਸੂਤਰਾਂ ਦੇ ਹਵਾਲੇ ਦੇ ਨਾਲ ਹੈ। aam aadmi ਪਾਰਟੀ ਦੇ ਕਿਸੇ ਵੀ ਆਗੂ ਨੂੰ ਜਦੋਂ ਗੱਲ ਪੁੱਛਦੇ ਹਾਂ ਤੇ ਉਹ ਸਾਫ਼ ਇਨਕਾਰ ਕਰ ਦਿੰਦੇ ਨੇ ਕਿ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਪਰ ਸੂਤਰ ਇਹ ਕਹਿੰਦੇ ਨੇ ਕਿ ਇਸ ਤਰ੍ਹਾਂ ਦੀਆਂ ਗੱਲਾਂ aam aadmi ਪਾਰਟੀ ਦੇ ਵਿੱਚ ਪ੍ਰਚਲਿਤ ਨੇ, ਇਹ ਗੱਲਾਂ ਚੱਲ ਰਹੀਆਂ ਨੇ। ਔਰ ਜਿੱਥੋਂ ਤੱਕ ਭਗਵੰਤ ਮਾਨ ਦੀ ਗੱਲ ਹੈ, ਮੇਰਾ ਇਹ ਮੰਨਣਾ ਹੈ ਕਿ ਬਿਲਕੁਲ ਭਗਵੰਤ ਮਾਨ ਕਿਸੇ ਵੀ ਸਧਾਰਨ MLA ਨੂੰ ਵੀ ਅਗਰ ਉਹ ਆਪਣੇ MP ਨੂੰ ਜਿਤਾਉਣ ਦੇ ਵਿੱਚ ਸਭ ਤੋਂ ਵੱਧ ਲੀਡ ਦਵਾਉਂਦਾ ਹੈ ਤੇ ਮੁੱਖ ਮੰਤਰੀ ਮੰਤਰੀ ਦਾ ਅਹੁਦਾ ਉਸ MLA ਨੂੰ ਸੌਂਪ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਭਗਵੰਤ ਮਾਨ ਦਾ ਰਿਕਾਰਡ ਹੈ ਪਿਛਲਾ ਨਿਯੁਕਤੀਆਂ ਦੇ ਵਿੱਚ, ਟਿਕਟਾਂ ਦੇਣ ਦੇ ਮਾਮਲੇ ਦੇ ਵਿੱਚ, ਸੋ ਭਗਵੰਤ ਮਾਨ ਮੈਰਿਟ ਨੂੰ ਆਨਰ ਜ਼ਰੂਰ ਕਰਦੇ ਨੇ ਕਿਤੇ ਨਾ ਕਿਤੇ। ਜਿਹੜਾ ਮੈਂ ਮੰਤਰੀ ਮੰਡਲ ਪਿਛਲਾ ਵੀ ਸੀ ਉਹਦੇ ਵਿੱਚ ਵੀ ਜਦੋਂ ਮੰਤਰੀਆਂ ਦੀ ਨਿਯੁਕਤੀ ਦੇਖੀ ਜਾਂ ਸਰਕਾਰ ਦੇ ਹੋਰ ਫੈਸਲੇ ਦੇਖੇ, ਸੋ ਕੁੱਲ ਮਿਲਾ ਕੇ aam aadmi ਪਾਰਟੀ ਦੇ ਹਰ ਵਿਧਾਇਕ ਤੇ ਇਸ ਗੱਲ ਦਾ ਦਬਾਅ ਹੈ ਕਿ ਅਸੀਂ ਅਗਰ aam aadmi ਪਾਰਟੀ ਦੀ ਟਿਕਟ ਦੁਬਾਰਾ ਲੈਣੀ ਹੈ, ਹਰ ਹਾਲਤ ਦੇ ਵਿੱਚ ਸਾਨੂੰ ਆਪਣੇ ਐਮਪੀ ਦਾ ਹਲਕਾ ਜਿਤਾਉਣਾ ਪੈਣਾ ਹੈ। ਔਰ ਜਦੋਂ ਫਿਰ ਮੈਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਦਾ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਵੱਖਰੀ ਵੱਖਰੀ ਰਣਨੀਤੀ ਤੇ ਕੰਮ ਹੋ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਇਹ ਲੱਗਦਾ ਹੈ ਕਿ ਇਸ ਵਾਰ punjab ਦੇ ਵਿੱਚ ਉਹਨਾਂ ਦਾ ਮੁਕਾਬਲਾ aam aadmi ਪਾਰਟੀ ਨਾਲ ਹੈ। ਹਾਲਾਂਕਿ congress ਨੂੰ ਵੀ ਇਹ ਲੱਗਦਾ ਹੈ ਕਿ ਸਾਡਾ ਮੁਕਾਬਲਾ aam aadmi ਪਾਰਟੀ ਨਾਲ ਹੈ। ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਮੁਕਾਬਲਾ ਭਗਵੰਤ ਮਾਨ ਨਾਲ ਮੰਨਦਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੀ punjab ਬਚਾਓ ਯਾਤਰਾ ਦੇ ਵਿੱਚ ਜਿਸ ਤਰ੍ਹਾਂ ਨਾਲ ਭਗਵੰਤ ਮਾਨ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਉਸ ਤੋਂ ਸਾਫ਼ ਹੈ ਕਿ ਅਕਾਲੀ ਦਲ ਕਿਤੇ ਨਾ ਕਿਤੇ ਇਹ ਚਾਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵੋਟ 2022 ਦੇ ਵਿੱਚ aam aadmi ਪਾਰਟੀ ਵੱਲ ਗਈ, ਉਹ ਵਾਪਸ ਪਰਤੇ। aam aadmi ਪਾਰਟੀ ਨੂੰ ਸਿਰਫ 3 ਵਿਧਾਇਕ aam aadmi ਪਾਰਟੀ ਦੇ ਜਿੱਤੇ ਸੀ 2022 ਦੇ ਵਿੱਚ ਔਰ 18-19% ਦੇ ਕਰੀਬ aam aadmi ਪਾਰਟੀ ਨੂੰ ਵੋਟ ਸ਼ੇਅਰ ਮਿਲਿਆ ਸੀ, ਜਦਕਿ ਮਾਫ ਕਰਨਾ, ਅਕਾਲੀ ਦਲ ਦੇ 3 ਵਿਧਾਇਕ ਜਿੱਤੇ ਸੀ ਔਰ 18-19% ਵੋਟ ਸ਼ੇਅਰ ਹੈ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਆਇਆ ਸੀ। ਕਦੇ ਵੀ ਸ਼੍ਰੋਮਣੀ ਅਕਾਲੀ ਦਲ punjab ਦੇ ਵਿੱਚ 3 ਸੀਟਾਂ ਦੇ ਉੱਪਰ ਨਹੀਂ ਗਿਆ। ਇਸ ਕਰਕੇ ਅਕਾਲੀ ਦਲ ਜਿਹੜਾ punjab ਬਚਾਓ ਯਾਤਰਾ ਦੇ ਵਿੱਚ ਲਗਾਤਾਰ ਇਸੇ ਏਜੰਡੇ ਤੇ ਚੱਲ ਰਿਹਾ ਕਿ ਅਸੀਂ ਖੇਤਰੀ ਪਾਰਟੀਆਂ ਤੇ ਅਸੀਂ punjab ਨੂੰ ਬਾਹਰ ਵਾਲਿਆਂ ਤੋਂ ਬਚਾਈਏ, ਬਾਹਰ ਵਾਲਿਆਂ ਨੂੰ ਵੋਟਾਂ ਨਾ ਪਾਈਏ। ਔਰ ਸਾਫ਼ ਤੌਰ ਤੇ ਕੌਮੀ ਪਾਰਟੀਆਂ congress, bjp ਔਰ aam aadmi ਪਾਰਟੀ, ਇਹਨਾਂ ਦੇ ਖਿਲਾਫ ਖੇਤਰਵਾਦ ਦੀ ਮੰਗ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਲੋਕਾਂ 'ਚ ਜਾ ਰਿਹਾ ਹੈ। ਪਰ ਜਦੋਂ ਹੁਣ ਮੈਂ ਗੱਲ bjp ਦੀ ਕਰਦਾ, bjp 6 ਕੈਂਡੀਡੇਟ punjab ਦੇ ਵਿੱਚ ਹੁਣ ਤੱਕ ਐਲਾਨ ਚੁੱਕੀ ਹੈ। ਇਹਨਾਂ 6 ਕੈਂਡੀਡੇਟਾਂ ਦੇ ਵਿੱਚੋਂ 3 ਕੈਂਡੀਡੇਟ ਨੇ ਜਿਹੜੇ ਉਹ ਹਿੰਦੂ ਭਾਈਚਾਰੇ ਚੋਂ ਹੈ ਔਰ 3 ਕੈਂਡੀਡੇਟ ਨੇ ਜਿਹੜੇ ਉਹ ਸਿੱਖ ਭਾਈਚਾਰੇ ਚੋਂ ਹੈ। ਭਾਰਤੀ ਜਨਤਾ ਪਾਰਟੀ ਇਹ ਸਮਝ ਚੁੱਕੀ ਹੈ ਕਿ ਅਸੀਂ ਅਗਰ ਲੋਕ ਸਭਾ ਦੀਆਂ ਸੀਟਾਂ ਜਿੱਤਣੀਆਂ ਨੇ, ਉਹ ਸੀਟਾਂ ਜਿੱਥੇ ਸਾਰੇ ਭਾਈਚਾਰਿਆਂ ਦੀ ਬਰਾਬਰਤਾ ਹੈ, ਬਹੁਤਾਤ ਹੈ, ਤੇ ਸਾਨੂੰ ਸਾਰੇ ਭਾਈਚਾਰੇ ਦੀਆਂ ਵੋਟਾਂ ਚਾਹੀਦੀਆਂ ਹੋਣਗੀਆਂ। ਸੋ ਜਿਹੜਾ ਏਜੰਡਾ ਭਾਰਤੀ ਜਨਤਾ ਪਾਰਟੀ ਦਾ ਕਿਹਾ ਜਾਂਦਾ ਹੈ, ਉਹ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਲਾਗੂ ਕਰਦੀ ਜਾਂ ਉਸ ਦੇ ਉੱਪਰ ਚੱਲਦੀ ਨਜ਼ਰ ਨਹੀਂ ਆਉਂਦੀ। punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਸ਼ੁੱਧ ਰੂਪ ਦੇ ਵਿੱਚ ਸਾਰੇ ਭਾਈਚਾਰਿਆਂ ਦੀਆਂ ਵੋਟਾਂ ਤੇ ਟਾਰਗੇਟ ਰੱਖ ਰਹੀ ਹੈ। ਪ੍ਰਨੀਤ kaur ਪਟਿਆਲੇ ਦੇ ਵਿੱਚ ਮੈਦਾਨ 'ਚ ਉਤਾਰੀ ਗਈ ਹੈ। ਰਵਨੀਤ ਬਿੱਟੂ ਨੂੰ congress ਪਾਰਟੀ ਵਿੱਚ ਆਉਣ ਤੋਂ ਬਾਅਦ ਲੁਧਿਆਣੇ ਤੋਂ ਟਿਕਟ ਦਿੱਤੀ ਗਈ ਹੈ ਔਰ ਇਸੇ ਤਰ੍ਹਾਂ ਤਰਨਜੀਤ ਸਿੰਘ ਸੰਧੂ ਨੂੰ ਅੰਮ੍ਰਿਤਸਰ ਦੇ ਵਿੱਚ ਟਿਕਟ ਦਿੱਤੀ ਗਈ ਹੈ। ਔਰ ਉਹ ਸਾਰੇ ਏਜੰਡੇ ਜਿਹੜੇ punjab ਦੇ ਵਿੱਚ ਪੰਥਕ ਧਿਰਾਂ ਨੂੰ ਵੀ, ਪੰਥਕ ਲੋਕਾਂ ਨੂੰ ਵੀ ਪ੍ਰਭਾਵਿਤ ਕਰਦੇ ਨੇ, ਉਹ ਸਾਰੇ ਏਜੰਡੇ ਵੀ ਭਾਰਤੀ ਜਨਤਾ ਪਾਰਟੀ ਦੇ ਆਗੂ ਚੱਕ ਰਹੇ ਨੇ। ਮੈਂ ਤਰਨਜੀਤ ਹੋਣਾ ਦਾ ਭਾਸ਼ਣ ਸੁਣ ਰਿਹਾ ਸੀ। ਤਰਨਜੀਤ ਸੰਧੂ ਅੰਮ੍ਰਿਤਸਰ ਤੋਂ ਸਾਫ਼ ਕਹਿ ਰਹੇ ਨੇ ਕਿ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਵਾਹਗਾ ਸਰਹੱਦ ਦੇ ਰਾਹੀਂ ਦੂਸਰੇ ਮੁਲਕਾਂ ਦੇ ਨਾਲ ਭਾਰਤ ਦਾ ਸਿੱਧਾ ਵਪਾਰ ਸ਼ੁਰੂ ਹੋਵੇ। ਇਹਦਾ ਮਤਲਬ ਹੈ ਕਿ navjot Singh sidhu ਜਿਹੜੀ ਗੱਲ ਕਰਦਾ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਵਾਹਗਾ ਬਾਰਡਰ ਔਰ ਅਟਾਰੀ ਦੇ ਜ਼ਰੀਏ ਦੂਸਰੇ ਮੁਲਕਾਂ ਵਾਲੇ ਪਾਸੇ ਰਸਤਾ ਖੋਲ੍ਹਿਆ ਜਾਵੇ, ਉਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਕਈ ਲੀਡਰ navjot Singh sidhu ਦਾ ਵਿਰੋਧ ਕਰਦੇ ਸੀ ਔਰ ਗੋਦੀ ਮੀਡੀਆ ਦਾ ਵੱਡਾ ਹਿੱਸਾ ਵੀ navjot Singh sidhu ਨੂੰ ਦੇਸ਼ ਧਰੋਹੀ ਕਰਾਰ ਦਿੰਦਾ ਸੀ। ਪਰ ਤਰਨਜੀਤ ਸਿੰਘ ਸੰਧੂ ਵੱਲੋਂ ਉਹੀ ਏਜੰਡਾ ਹੁਣ ਚੱਕਿਆ ਗਿਆ ਹੈ। ਕਿਤੇ ਨਾ ਕਿਤੇ ਉਹ ਇਸ ਏਜੰਡੇ ਨੂੰ ਭਾਰਤੀ ਜਨਤਾ ਪਾਰਟੀ ਦੀ ਸਹਿਮਤੀ ਨਾਲ ਹੀ ਚੱਕ ਰਹੇ ਹੋਣਗੇ। ਅਜਿਹੇ ਵਿੱਚ ਉਹਨਾਂ ਦੇ ਇਸ ਏਜੰਡੇ ਨਾਲ ਭਾਰਤੀ ਜਨਤਾ ਪਾਰਟੀ punjab ਦੇ ਵਿੱਚ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਮਸਲਿਆਂ ਦੇ ਉੱਤੇ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਅਗਰ ਭਾਰਤੀ ਜਨਤਾ ਪਾਰਟੀ ਨੂੰ ਤਾਕਤ ਮਿਲਦੀ ਹੈ punjab 'ਚ, ਭਾਰਤੀ ਜਨਤਾ ਪਾਰਟੀ ਦੇ ਅਗਰ ਬਹੁ ਗਿਣਤੀ ਐਮਪੀ ਜਿੱਤਦੇ ਨੇ, ਤੇ ਅਸੀਂ ਨਿਸ਼ਚਿਤ ਤੌਰ ਦੇ ਉੱਤੇ ਇਹ ਗੱਲ ਕੇਂਦਰ ਤੱਕ ਲਿਜਾ ਸਕਦੇ ਹਾਂ, bjp, ਕੇਂਦਰੀ bjp ਤੱਕ, ਕਿ ਕਿਉਂ ਨਾ ਵਾਹਗਾ ਸਰਹੱਦ ਦੇ ਜ਼ਰੀਏ ਦੂਸਰੇ ਮੁਲਕਾਂ ਦੇ ਨਾਲ ਸੜਕ ਦੇ ਜ਼ਰੀਏ punjab ਨੂੰ ਕਾਰੋਬਾਰ ਕਰਨ ਦੀ ਖੁੱਲ੍ਹ ਮਿਲੇ। ਸੋ ਇਹ ਵੀ ਹੋ ਸਕਦਾ ਹੈ ਕਿ ਤਰਨਜੀਤ ਸਿੰਘ ਸੰਧੂ ਇਸ ਏਜੰਡੇ ਨੂੰ ਹੋਰ ਉਭਾਰ ਦੇਣ ਔਰ ਉਹਦੇ ਨਾਲ punjab ਦੇ ਕਿਸਾਨਾਂ ਵਿੱਚ ਵੀ ਇਹ ਗੱਲ ਜਾਵੇ ਕਿ ਭਾਰਤੀ ਜਨਤਾ ਪਾਰਟੀ ਵਾਹਗਾ ਸਰਹੱਦ ਦੇ ਜ਼ਰੀਏ, ਸੜਕ ਦੇ ਜ਼ਰੀਏ ਦੂਸਰੇ ਮੁਲਕਾਂ ਨਾਲ ਵਪਾਰ ਕਰਾਉਣ ਦੇ ਲਈ ਸਹਿਮਤ ਹੋ ਸਕਦੀ ਹੈ। ਸੋ ਤਮਾਮ ਜਿਹੜੀਆਂ ਧਿਰਾਂ ਨੇ punjab ਦੇ ਵਿੱਚ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਕਿਸਾਨੀ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਤਾਲਮੇਲ ਹੈ ਉਹ ਨਹੀਂ ਬਣ ਰਿਹਾ, ਕਿਉਂਕਿ ਐਮਐਸਪੀ ਦਾ ਕਾਨੂੰਨ, ਐਮਐਸਪੀ ਦੇ ਕਾਨੂੰਨ ਔਰ ਗਰੰਟੀ ਐਮਐਸਪੀ ਦੀ, ਉਹਦਾ ਕਾਨੂੰਨ ਭਾਰਤੀ ਜਨਤਾ ਪਾਰਟੀ ਨੇ ਨਹੀਂ ਸਵੀਕਾਰਿਆ, ਭਾਵੇਂ ਪੰਜ ਫਸਲਾਂ ਦੇ ਉੱਤੇ ਉਹਨਾਂ ਨੇ ਐਮਐਸਪੀ ਦੀ ਗਰੰਟੀ ਆਪਣੇ ਤੌਰ ਤੇ ਦਿੱਤੀ ਹੈ। ਹੁਣ ਕਿਸਾਨਾਂ ਦੇ ਨਾਲ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਹੈ ਕਿ ਕਿਸਾਨਾਂ ਦੇ ਨਾਲ ਜਿਹੜੀ ਸਥਿਤੀ ਹੈ ਉਹਨੂੰ ਚੰਗੀ ਬਣਾਈ ਜਾਵੇ, ਦੂਜੇ ਪਾਸੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰ ਦਿੱਤੀ ਗਈ ਬਲਬੀਰ ਸਿੰਘ ਰਾਜੇਵਾਲ ਹੋਣਾ ਵੱਲੋਂ। ਵੱਖ-ਵੱਖ ਕਿਸਾਨ ਸੰਗਠਨ ਦੇ ਜਿਹੜੇ ਉਹਨਾਂ ਦੇ ਨੁਮਾਇੰਦੇ ਉਹਨਾਂ ਦੇ ਨਾਲ ਸੀ ਔਰ ਬਲਬੀਰ ਸਿੰਘ ਰਾਜੇਵਾਲ ਹੋਣਾ ਨੇ ਸਾਫ਼ ਐਲਾਨ ਕਰ ਦਿੱਤਾ ਕਿ ਅਸੀਂ 21 ਮਈ ਨੂੰ ਵੱਡੀ ਰੈਲੀ ਕਰਨ ਜਾ ਰਹੇ ਹਾਂ ਔਰ ਉਸ ਰੈਲੀ ਦੇ ਵਿੱਚ ਅਸੀਂ ਪੋਸਟਰ ਜਾਰੀ ਕਰਾਂਗੇ, ਐਲਾਨ ਕਰਾਂਗੇ ਕਿ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਿਵੇਂ ਕਰਨਾ ਹੈ। ਪਿੰਡਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਪੋਸਟਰ ਲੱਗਣ ਦੀ ਖਬਰ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਉੱਥੇ ਕਿਸਾਨ ਵਿਰੋਧ ਕਰਦੇ ਨੇ। ਸੋ ਹੁਣ 21 ਮਈ ਨੂੰ ਜਗਰਾਉਂ ਦੇ ਵਿੱਚ ਇੱਕ ਰੈਲੀ ਕੀਤੀ ਜਾਣੀ ਹੈ, ਜਿਹਨੂੰ ਵੱਡੀ ਰੈਲੀ ਦਾ ਨਾਮ ਦਿੱਤਾ ਗਿਆ ਹੈ ਔਰ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਚੋਣਾਂ ਦੇ ਵਿੱਚ ਵਿਰੋਧ ਕਿਵੇਂ ਕਰਨਾ ਹੈ, ਇਹਦਾ ਪੂਰਾ ਪ੍ਰੋਗਰਾਮ ਦਿੱਤਾ ਜਾਏਗਾ, ਇੱਕ ਪੋਸਟਰ ਜਾਰੀ ਕੀਤਾ ਜਾਏਗਾ। ਔਰ ਕਈ ਗੱਲਾਂ ਨੂੰ ਲੈ ਕੇ ਬਲਬੀਰ ਸਿੰਘ ਰਾਜੇਵਾਲ ਹੋਣਾ ਨੇ punjab ਸਰਕਾਰ ਦੇ ਨਾਲ ਵੀ ਨਾਰਾਜ਼ਗੀ ਪ੍ਰਗਟ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਸਾਈਲੋਜ਼ ਨੇ, ਜਿਨ੍ਹਾਂ ਦੀ ਮਨਜ਼ੂਰੀ ਸੂਬੇ ਦੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਔਰ ਜਿਹੜੇ ਸਾਈਲੋਜ਼ ਨੇ, ਸਾਈਲੋਜ਼ ਭਾਵ ਸਟੀਲ ਦੇ ਗੋਦਾਮ, ਸਟੀਲ ਦੇ ਗੋਦਾਮ ਦੇ ਵਿੱਚ ਅਨਾਜ ਹੈ ਜਿਹੜਾ ਉਹ ਸਟੋਰ ਕਰ ਸਕਦੇ ਨੇ ਕਿਸਾਨ, ਔਰ ਕਿਸਾਨ ਨੇੜੇ ਦੀ ਕਿਸੇ ਮੰਡੀ ਜਾਂ ਸਾਈਲੋ ਦੇ ਵਿੱਚ ਲਿਜਾ ਕੇ ਵੀ ਆਪਣਾ ਅਨਾਜ ਵੇਚ ਸਕਦੇ ਨੇ, ਉੱਥੇ ਵੀ ਉਹਨਾਂ ਨੂੰ MSP ਮਿਲੇਗੀ। ਔਰ ਜਦੋਂ ਸਾਈਲੋਜ਼ ਨੂੰ ਮਨਜ਼ੂਰੀ ਮਿਲਦੀ ਹੈ ਕਿਸੇ ਵੀ ਸੂਬੇ ਦੇ ਵਿੱਚ, ਹਾਲਾਂਕਿ ਇਹ ਕੇਂਦਰੀ ਨੀਤੀ ਹੈ, ਪਰ ਜਦੋਂ ਵੀ ਕਿਸੇ ਸਾਈਲੋ ਨੂੰ ਮਨਜ਼ੂਰੀ ਮਿਲਦੀ ਹੈ ਤੇ ਉਹਨੂੰ ਇੱਕ ਅਨਾਜ ਮੰਡੀ ਦੀ ਤਰ੍ਹਾਂ ਦੇਖਿਆ ਜਾਂਦਾ ਹੈ। ਸੋ ਇੱਕ ਜਿਹੜਾ ਖਰੀਦ ਕੇਂਦਰ ਹੈ ਉਹਦੀ ਤਰ੍ਹਾਂ ਦੇਖਿਆ ਜਾਂਦਾ ਹੈ। ਸੋ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ, ਬਲਬੀਰ ਸਿੰਘ ਰਾਜੇਵਾਲ ਦਾ ਕਹਿਣਾ ਹੈ ਕਿ ਪੰਜਾਬ ਦੀ ਸਰਕਾਰ ਵਿਧਾਨ ਸਭਾ ਦਾ ਸੈਸ਼ਨ ਬੁਲਾਵੇ ਔਰ ਜਿਹੜਾ APM act ਹੈ, agriculture produce marketing act, ਇਸ ਐਕਟ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਰੱਦ ਕੀਤਾ ਜਾਵੇ, ਕਿਉਂਕਿ ਇਹ ਐਕਟ ਦੇ ਤਹਿਤ ਹੀ ਜਿਹੜੇ ਸਾਈਲੋਜ਼ ਨੇ ਪ੍ਰਾਈਵੇਟ ਕੰਪਨੀਆਂ ਦੇ, ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾਂਦੀ ਹੈ ਔਰ ਫਿਰ ਉਹਨਾਂ ਸਾਈਲੋਜ਼ ਨੂੰ ਖਰੀਦ ਕੇਂਦਰ ਦੇ ਤੌਰ ਤੇ ਪ੍ਰਵਾਨਗੀ ਦਿੱਤੀ ਜਾਂਦੀ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਜਿਹੜੇ ਸਾਈਲੋਜ਼, ਨਵੇਂ ਸਾਈਲੋਜ਼ ਨੂੰ ਮਨਜ਼ੂਰੀ ਦਿੱਤੀ ਗਈ ਸੀ, ਪੰਜਾਬ ਸਰਕਾਰ ਨੇ ਡੀ ਨੋਟੀਫਾਈ ਕਰ ਦਿੱਤਾ ਸੀ, ਉਹ ਸਾਰੇ ਸਾਈਲੋਜ਼ ਦੀ ਮਨਜ਼ੂਰੀ ਨੂੰ ਰੱਦ ਕਰ ਦਿੱਤਾ ਸੀ ਪੰਜਾਬ ਸਰਕਾਰ ਨੇ। ਔਰ ਮੰਗ ਹੋਣੀ ਹੈ ਬਲਬੀਰ ਸਿੰਘ ਰਾਜੇਵਾਲ ਹੁਣਾਂ ਦੀ ਕਿ ਸਰਕਾਰ ਵਿਧਾਨ ਸਭਾ 'ਚ ਕਾਨੂੰਨ ਬਣਾਵੇ ਔਰ ਕੋਈ ਵੀ ਜਿਹੜਾ ਸਾਈਲੋ ਹੈ ਪ੍ਰਾਈਵੇਟ ਪੰਜਾਬ ਦੇ ਵਿੱਚ, ਉਹਨੂੰ ਮਨਜ਼ੂਰੀ ਨਾ ਦਿੱਤੀ ਜਾਵੇ। ਪਰ ਉਹਨਾਂ ਨੇ ਇੱਕ ਬੜੀ ਹੋਰ ਗੱਲ ਕੀਤੀ, ਚੰਗੀ ਗੱਲ ਹੈ ਉਹ ਵੀ। ਉਹਨਾਂ ਨੇ ਕਿਹਾ ਕਿ ਪਬਲਿਕ ਸੈਕਟਰ ਦੇ ਸਾਈਲੋਜ਼ ਪੰਜਾਬ 'ਚ ਬਣਾਏ ਜਾਣ, ਭਾਵ ਕਿ ਪੰਜਾਬ ਸਰਕਾਰ ਜਾਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਕੰਪਨੀਆਂ ਨੇ, ਭਾਵੇਂ ਮਾਰਕਫੈਡ ਹੈ ਤੇ ਭਾਵੇਂ ਸਾਡੇ ਹੋਰ ਅਦਾਰੇ ਨੇ ਪਨਸਪ ਵਰਗੇ, ਅਗਰ ਪੰਜਾਬ ਦੇ ਸਰਕਾਰੀ ਅਦਾਰੇ ਸਾਈਲੋਜ਼ ਬਣਾਉਣ ਪੰਜਾਬ ਦੇ ਵਿੱਚ ਤੇ ਉਹਨਾਂ ਨੂੰ ਪ੍ਰਵਾਨਗੀ ਮਿਲਣੀ ਚਾਹੀਦੀ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਪ੍ਰਾਈਵੇਟ ਸਾਈਲੋਜ਼ ਹੋਣੇ ਚਾਹੀਦੇ ਨੇ ਜਾਂ ਨਹੀਂ ਹੋਣੇ ਚਾਹੀਦੇ, ਉਹ ਇੱਕ ਵੱਖਰੀ ਬਹਿਸ ਦਾ ਮੁੱਦਾ ਹੈ। ਔਰ ਜਿਵੇਂ ਸਾਡੇ ਕਿਸਾਨ ਜਥੇਬੰਦੀ ਦੇ ਆਗੂਆਂ ਨੇ ਮੰਗ ਕੀਤੀ ਹੈ, ਉਹਦੇ ਉੱਪਰ ਡਿਬੇਟ ਹੋ ਸਕਦੀ ਹੈ ਪੰਜਾਬ ਚ ਆਉਂਦੇ ਵਾਲੇ ਦਿਨਾਂ 'ਚ। ਪਰ ਇੱਕ ਗੱਲ ਬਹੁਤ ਸਾਫ਼ ਹੈ, ਮੈਂ ਇਸ ਗੱਲ ਦੀ ਵਕਾਲਤ ਕਰਦਾ ਕਿ ਪੰਜਾਬ ਸਰਕਾਰ ਨੂੰ ਔਰ ਭਗਵੰਤ ਮਾਨ ਦੀ ਸਰਕਾਰ ਨੂੰ ਖਾਸ ਤੌਰ ਤੇ ਇਹ ਗੱਲ ਕਰਨੀ ਚਾਹੀਦੀ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਈਲੋਜ਼ ਬਣਾਏ ਜਾਣ, ਜਿਹਦੇ ਵਿੱਚ ਸਾਡੇ ਕਿਸਾਨ ਜਦੋਂ ਮਰਜ਼ੀ ਚਾਹਣ ਆ ਕੇ ਆਪਣਾ ਅਨਾਜ ਦੇ ਸਕਦੇ ਨੇ, ਔਰ ਸਾਰੇ ਸਾਈਲੋਜ਼ ਜਿਹੜੇ ਸਰਕਾਰੀ ਨੇ ਉਹਨਾਂ ਨੂੰ ਖਰੀਦ ਕੇਂਦਰਾਂ ਦਾ ਦਰਜਾ ਵੀ ਦਿੱਤਾ ਜਾਵੇ। ਇਹਦੇ ਨਾਲ ਪੰਜਾਬ ਸਰਕਾਰ ਦੇ ਉੱਪਰ ਨਵੀਆਂ ਮੰਡੀਆਂ ਬਣਾਉਣ ਦਾ ਬੋਝ ਵੀ ਘਟੇਗਾ ਔਰ ਸਾਈਲੋਜ਼ ਦੇ ਵਿੱਚ ਜਿਹੜਾ ਅਨਾਜ ਹੈ ਉਹ ਹੋਰ ਚੰਗੀ ਤਰ੍ਹਾਂ ਨਾਲ ਸਟੋਰ ਕਰਕੇ ਰੱਖਿਆ ਜਾ ਸਕੇਗਾ। ਹਾਲਾਂਕਿ ਇਹਦਾ ਮਤਲਬ ਇਹ ਨਹੀਂ ਹੈ ਕਿ ਨਵੀਆਂ ਅਨਾਜ ਮੰਡੀਆਂ ਨਹੀਂ ਚਾਹੀਦੀਆਂ। ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕਰਦਾ ਕਿ ਪੰਜਾਬ ਦੀ ਸਰਕਾਰ ਨੂੰ ਇਸ ਪਾਸੇ ਜ਼ਰੂਰ ਸੋਚਣ ਦੀ ਲੋੜ ਹੈ ਕਿ ਅਸੀਂ ਕਿਵੇਂ ਵੱਧ ਤੋਂ ਵੱਧ ਅਨਾਜ ਮੰਡੀਆਂ ਪੰਜਾਬ 'ਚ ਬਣਾਈਏ। ਅਸੀਂ ਖੇਤੀ ਆਧਾਰਿਤ ਸੂਬਾ, ਪੰਜਾਬ ਦੇ ਵਿੱਚ ਲਗਭਗ 33-34 ਲੱਖ ਹੈਕਟੇਅਰ ਦੇ ਵਿੱਚ ਝੋਨਾ, 33-34 ਲੱਖ ਹੈਕਟੇਅਰ ਦੇ ਵਿੱਚ ਕਣਕ ਬੀਜੀ ਜਾਂਦੀ ਹੈ ਔਰ 170-80 ਲੱਖ ਮੀਟ੍ਰਿਕ ਟਨ ਦਾ ਸਾਡਾ ਉਤਪਾਦਨ ਹੋ ਜਾਂਦਾ ਹੈ ਕਣਕ ਝੋਨੇ ਦਾ। ਇਸ ਕਰਕੇ ਬੜਾ ਜ਼ਰੂਰੀ ਹੈ ਕਿ ਅਗਰ ਪੰਜਾਬ ਸਰਕਾਰ ਸਰਕਾਰੀ ਸਾਈਲੋਜ਼ ਬਣਾਉਣੇ ਸ਼ੁਰੂ ਕਰੇ ਔਰ ਹਰ ਨੇੜਲੇ ਪਿੰਡ ਦੇ ਵਿੱਚ ਅਗਰ ਸਾਈਲੋ ਦੀ ਵਿਵਸਥਾ ਹੋ ਜਾਏ, ਜਿਹੜਾ ਸਟੀਲ ਗੋਦਾਮ ਹੈ ਜਿਹਨੂੰ ਅਸੀਂ ਖਰੀਦ ਕੇਂਦਰ ਕਹਿੰਦੇ ਹਾਂ, ਤੇ ਯੁੱਗ ਪਲਟਾਊ ਤਬਦੀਲੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਪੰਜਾਬ 'ਚ ਲਿਆ ਸਕਦੀ ਹੈ। ਹਾਲਾਂਕਿ ਹਜ਼ਾਰਾਂ ਕਰੋੜਾਂ ਰੁਪਏ ਦੀ ਲੋੜ ਹੋਏਗੀ ਸਾਈਲੋਜ਼ ਦੇ ਲਈ, ਪਰ ਇਹਦੇ ਲਈ ਵਿਉਂਤਬੰਦੀ ਬਣਾ ਕੇ ਸੂਬੇ ਦੀ ਸਰਕਾਰ ਅੱਗੇ ਵੱਧ ਸਕਦੀ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨ ਨੇ ਜਿਹੜੇ ਉਹ ਵੱਖ-ਵੱਖ ਮੰਗਾਂ ਤੇ ਸੰਗਠਿਤ ਹੋ ਰਹੇ ਨੇ ਔਰ ਪੰਜਾਬ ਸਰਕਾਰ ਤੋਂ ਮੰਗ ਕਰਨਗੇ ਕਿ ਜਿਹੜਾ agriculture ਪ੍ਰੋਡਿਊਸ ਮਾਰਕੀਟਿੰਗ ਐਕਟ ਹੈ ਉਹਨੂੰ ਰੱਦ ਕੀਤਾ ਜਾਵੇ, ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਪ੍ਰਾਈਵੇਟ ਸਾਈਲੋਜ਼ ਨੂੰ ਪੰਜਾਬ 'ਚ ਮਨਜ਼ੂਰੀ ਨਾ ਦਿੱਤੀ ਜਾਵੇ, ਸਰਕਾਰੀ ਸਾਈਲੋਜ਼ ਬਣਾਏ ਜਾਣ। ਹੁਣ ਪੰਜਾਬ ਦੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਉਹਨਾਂ ਉੱਪਰ ਉਹਨਾਂ ਨੂੰ ਵੀ ਇਸ ਮੁੱਦੇ ਤੇ ਆਪਣੀ ਰਾਏ ਦੇਣ ਦੀ ਲੋੜ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ congress ਪਾਰਟੀ ਹੈ, ਭਾਵੇਂ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਹੈ ਔਰ aam aadmi ਪਾਰਟੀ ਹੈ। ਇਹ ਇੱਕ ਚੰਗਾ ਏਜੰਡਾ ਕਿਸਾਨ ਲਿਆਏ ਨੇ ਕਿ ਸਾਈਲੋਜ਼ ਪਬਲਿਕ ਸੈਕਟਰ ਦੇ ਹੋਣੇ ਚਾਹੀਦੇ ਨੇ। ਕੀ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲ ਲੈ ਕੇ ਆਉਣਗੀਆਂ? ਇਹ ਵੀ ਗੱਲ ਬਹੁਤ ਮਹੱਤਵਪੂਰਨ ਹੈ। ਇਸ ਪਾਸੇ ਕਿਸਾਨਾਂ ਨੂੰ ਦਬਾਅ ਪਾਉਣ ਦੀ ਲੋੜ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੇ ਸਾਈਲੋਜ਼ ਨੇ ਪਬਲਿਕ ਸੈਕਟਰ ਦੇ ਬਣਾਉਣ ਦੇ ਲਈ ਆਪਣੇ ਘੋਸ਼ਣਾ ਪੱਤਰ ਦੇ ਵਿੱਚ ਜ਼ਿਕਰ ਕਰਨ ਔਰ ਮੌਕੇ ਦੀ ਸਰਕਾਰ ਜਿਹੜੀ ਹੈ ਉਹ ਵੀ ਕਿਸਾਨਾਂ ਦੀ ਮਦਦ ਦੇ ਨਾਲ ਸਾਈਲੋਜ਼ ਨੂੰ ਸਰਕਾਰੀ ਤੌਰ ਤੇ ਬਣਾਉਣ ਵਾਲੇ ਪਾਸੇ ਅੱਗੇ ਵਧੇ, ਭਾਵੇਂ ਪੰਜਾਬ ਮੰਡੀ ਬੋਰਡ ਹੈ ਜਾਂ ਪੰਜਾਬ ਦੀਆਂ ਹੋਰ ਸਾਡੀਆਂ ਖਰੀਦ ਏਜੰਸੀਆਂ ਨੇ, ਉਹ ਵੀ ਇਸ ਪਾਸੇ ਸੋਚਣ ਤੇ ਇਹ ਇੱਕ ਬਹੁਤ ਹੀ ਫਾਇਦੇਮੰਦ ਵਿਸ਼ਾ ਜਿਹੜਾ ਹੋ ਸਕਦਾ ਹੈ। ਸੋ ਗੱਲ ਪੋਲੀਟੀਕਲ ਹੋ ਰਹੀ ਸੀ। ਜਿਹੜੀ ਰੈਲੀ ਹੈ 21 ਮਈ ਦੀ, ਉਹਦੇ ਵਿੱਚ ਇਹ ਯੋਜਨਾ ਉਲੀਕੀ ਜਾਣੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਕਿਵੇਂ ਅੱਗੇ ਵਧਣ ਤੋਂ ਰੋਕਿਆ ਜਾਵੇ। ਅਸਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ ਪੰਜਾਬ ਦੇ ਕਿਸਾਨਾਂ ਦੇ ਵਿੱਚ ਰੇੜਕਾ ਸਿਰਫ ਇਸੇ ਗੱਲ ਤੋਂ ਹੈ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ, ਜਦੋਂ ਉਹ ਰੱਦ ਕਰ ਦਿੱਤੇ ਗਏ, ਉਸ ਤੋਂ ਬਾਅਦ ਵੀ ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਗਈਆਂ ਔਰ ਜਦੋਂ ਕਿਸਾਨ ਨਵੇਂ ਸਿਰੇ ਤੋਂ, ਪੰਜਾਬ ਦੇ ਕੁਝ ਸੰਗਠਨ ਨਵੇਂ ਸਿਰੇ ਤੋਂ delhi ਜਾ ਕੇ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ ਤੇ ਹਰਿਆਣੇ ਦੀ ਸਰਕਾਰ ਨੇ ਸ਼ੰਭੂ ਬਾਰਡਰ ਦੇ ਉੱਤੇ ਰੋਕਾਂ ਲਾਈਆਂ। ਹੁਣ ਵੀ ਉੱਥੇ ਵੱਡਾ ਮੋਰਚਾ ਚੱਲ ਰਿਹਾ ਹੈ। ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਉਹ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਨੇ, ਉਹਨਾਂ ਦਾ ਸੰਘਰਸ਼ ਉਸੇ ਤਰ੍ਹਾਂ ਚੱਲ ਰਿਹਾ ਹੈ। ਰੋਸਾ ਇਸ ਗੱਲ ਦਾ ਹੈ ਕਿ ਹਰਿਆਣੇ ਦੇ ਰਸਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ, delhi ਜਾਣ ਦੇ ਲਈ ਪੰਜਾਬ ਦੇ ਕਿਸਾਨਾਂ ਦੇ ਰਾਹ ਬੰਦ ਕਰ ਦਿੱਤੇ ਗਏ। ਉਸੇ ਗੁੱਸੇ 'ਚ ਕਿਸਾਨਾਂ ਦੇ ਵੱਖ-ਵੱਖ ਸੰਗਠਨਾਂ ਨੇ ਇਹ ਫੈਸਲਾ ਕੀਤਾ ਕਿ ਅਸੀਂ 2024 ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਾ ਹੈ। ਹੁਣ ਅਗਰ ਕਿਸਾਨ 21 ਮਈ ਨੂੰ ਰੈਲੀ ਕਰਕੇ ਜਗਰਾਉਂ ਦੇ ਵਿੱਚ ਸੰਗਠਿਤ ਹੁੰਦੇ ਨੇ ਔਰ ਅਗਰ ਪੰਜਾਬ ਦੇ ਸਾਰੇ ਸੰਗਠਨ, ਹਾਲਾਂਕਿ ਬਹੁਤ ਸਾਰੇ ਕਿਸਾਨ ਸੰਗਠਨ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਾਲ ਵੀ ਜੁੜੇ ਨੇ, ਕੁਝ ਕਿਸਾਨ ਸੰਗਠਨ ਨੇ ਜਿਹੜੇ ਉਂਝ ਤਾਂ ਇਹ ਧਾਰਨਾ ਬਣ ਗਈ ਕਿ ਕੁਝ ਸਾਰੇ ਹੀ ਅੱਜਕੱਲ੍ਹ ਜਿਹੜੇ ਸਾਡੇ ਕਿਸਾਨ ਸੰਗਠਨ ਨੇ, ਉਹ ਗੈਰ ਸਿਆਸੀ ਬਣ ਰਹੇ ਨੇ। ਸਾਫ਼ ਤੌਰ ਤੇ ਕਿਸਾਨ ਸੰਗਠਨਾਂ ਨੇ ਕਹਿ ਦਿੱਤਾ ਕਿ ਅਸੀਂ ਗੈਰ ਸਿਆਸੀ ਹੋ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਵਧਾਂਗੇ, ਪਰ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਕਿਸਾਨ ਵਿੰਗ ਨੇ, ਉਹਨਾਂ ਨੂੰ ਵੀ ਇਸ ਵਕਤ ਕਿਸਾਨਾਂ ਦੇ ਨਾਲ ਮਿਲ ਕੇ ਉਹਨਾਂ ਦੀਆਂ ਗੱਲਾਂ ਨੂੰ ਬਹੁਤ ਗੰਭੀਰਤਾ ਦੇ ਨਾਲ ਸੁਣ ਕੇ ਚੋਣ ਘੋਸ਼ਣਾ ਪੱਤਰ ਦੇ ਵਿੱਚ ਦਰਜ ਕਰਾਉਣ ਦੀ ਲੋੜ ਹੈ, ਤਾਂ ਕਿ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ ਉਹ ਵਿਅਰਥ ਨਾ ਜਾਵੇ ਔਰ ਕਿਸਾਨ ਜਿਹੜੇ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਅੰਦੋਲਨ ਕਰਦੇ ਨੇ, ਉਹਨਾਂ ਨੂੰ ਬਿਨਾਂ ਵਜ੍ਹਾ ਤਕਲੀਫਾਂ ਦਾ ਸਾਹਮਣਾ ਨਾ ਕਰਨਾ ਪਵੇ ਔਰ ਜਾਇਜ਼ ਮੰਗਾਂ ਨੇ ਜਿਹੜੀਆਂ ਉਹ ਸਾਰੀਆਂ ਉਹਨਾਂ ਦੀਆਂ ਮੰਨੀਆਂ ਜਾਣ। ਸੋ 21 ਮਈ ਦੀ ਜਿਹੜੀ ਰੈਲੀ ਹੈ, ਇਹ ਤੈਅ ਕਰੇਗੀ ਕਿ ਇਸ ਰੈਲੀ ਦੇ ਵਿੱਚ ਕਿੰਨਾ ਇਕੱਠ ਹੁੰਦਾ ਹੈ, ਕੀ ਸਾਰੇ ਕਿਸਾਨ ਸੰਗਠਨ ਸ਼ਾਮਲ ਹੁੰਦੇ ਨੇ, ਇਸ ਰੈਲੀ ਦਾ ਕੀ ਪ੍ਰਭਾਵ ਹੈ ਪੰਜਾਬ ਦੀਆਂ 2024 ਦੀਆਂ ਚੋਣਾਂ ਤੇ। ਇਹ ਰੈਲੀ ਵੀ ਵੱਡਾ ਪ੍ਰਭਾਵ ਛੱਡ ਸਕਦੀ ਹੈ। ਔਰ ਅਖੀਰ ਦੇ ਵਿੱਚ ਮੈਂ ਗੱਲ ਕਰੂੰਗਾ congress ਔਰ ਅਕਾਲੀ ਦਲ ਦੀ। ਸੋ congress ਪਾਰਟੀ ਦੀ ਉਮੀਦਵਾਰਾਂ ਦੀ ਜਿਹੜੀ ਲਿਸਟ ਹੈ, ਉਹਦਾ ਇੰਤਜ਼ਾਰ ਲਗਾਤਾਰ ਹੋ ਰਿਹਾ ਹੈ ਔਰ ਮੰਨਿਆ ਜਾ ਰਿਹਾ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ congress ਪਾਰਟੀ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਸਕਦੀ ਹੈ। ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ congress ਦੇ ਪੰਜ, ਉਹਨਾਂ ਸਾਰਿਆਂ ਨੂੰ ਹੀ ਨਵੇਂ ਸਿਰੇ ਤੋਂ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ, ਕਿਉਂਕਿ ਮੁਹੰਮਦ ਸਦੀਕ ਫਰੀਦਕੋਟ ਤੋਂ ਸਿਟਿੰਗ ਐਮਪੀ ਨੇ ਔਰ ਜਦੋਂ aam aadmi ਪਾਰਟੀ ਨੇ ਅਨਮੋਲ, ਉੱਥੇ ਜਿਹੜੇ ਕਲਾਕਾਰ ਨੇ, ਉਹਨਾਂ ਨੂੰ ਮੈਦਾਨ ਦੇ ਵਿੱਚ, ਕਰਮਜੀਤ ਅਨਮੋਲ ਨੂੰ ਮੈਦਾਨ ਦੇ ਵਿੱਚ ਉਤਾਰਿਆ ਔਰ ਹੰਸਰਾਜ ਹੰਸ ਨੂੰ ਭਾਰਤੀ ਜਨਤਾ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਿਆ। ਕੱਲ੍ਹ ਹੰਸਰਾਜ ਹੰਸ ਵੀ ਆਪਣਾ ਚੋਣ ਪ੍ਰਚਾਰ ਦਾ ਆਰੰਭ ਕਰ ਚੁੱਕੇ ਨੇ ਫਰੀਦਕੋਟ ਤੋਂ। ਅਜਿਹੇ ਹਾਲਾਤਾਂ ਦੇ ਵਿੱਚ congress ਪੰਜ ਦੇ ਪੰਜ ਮੈਂਬਰ ਪਾਰਲੀਮੈਂਟਾਂ ਨੂੰ ਸਮੇਤ ਮੁਹੰਮਦ ਸਦੀਕ ਮੈਦਾਨ ਤੋਂ ਉਤਾਰ ਸਕਦੀ ਹੈ। ਔਰ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, 2-3 ਦਿਨਾਂ ਦੇ ਵਿੱਚ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਆਪਣੀ ਪਹਿਲੀ ਸੂਚੀ ਆਪਣੇ ਉਮੀਦਵਾਰਾਂ ਦੀ ਜਾਰੀ ਕਰ ਸਕਦਾ ਹੈ। ਔਰ ਕੱਲ੍ਹ ਸਾਰਾ ਦਿਨ ਜਿਸ ਖਬਰ ਦੇ ਉੱਤੇ ਸਿਆਸੀ ਰੌਲਾ ਪੈਂਦਾ ਰਿਹਾ ਕਿ ਸਿਕੰਦਰ ਸਿੰਘ ਮਲੂਕਾ ਉਹਨਾਂ ਦੀ ਨੂੰਹ, ਜਿਹੜੇ ਆਈਏਐਸ ਅਫਸਰ ਸੀ, ਉਹਨਾਂ ਨੇ ਅਸਤੀਫਾ ਦਿੱਤਾ, ਉਹ bjp 'ਚ ਜਾ ਸਕਦੇ ਨੇ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਉਹਨਾਂ ਦਾ ਅਖਬਾਰ ਦੇ ਵਿੱਚ ਬਿਆਨ ਸੀ ਕਿ ਉਹਨਾਂ ਦਾ ਜਿਹੜਾ ਅਸਤੀਫਾ ਹੈ ਉਹਦੇ ਗੈਰ ਸਿਆਸੀ ਕਾਰਨ ਨੇ, ਪਰ ਫਿਰ ਵੀ ਮੀਡੀਆ ਦੇ ਵਿੱਚ ਇਹ ਕਿਆਸ ਲੱਗਦੇ ਰਹੇ। ਹੋ ਸਕਦਾ ਹੈ ਅੱਜ ਇਹਦੇ ਤੇ ਸਪਸ਼ਟਤਾ ਆਵੇ, ਮਲੂਕਾ ਪਰਿਵਾਰ ਹੋ ਸਕਦਾ ਹੈ ਜਾਂ ਜਿਹੜੇ ਸਾਬਕਾ ਆਈਏਐਸ ਅਫਸਰ ਨੇ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ, ਹੋ ਸਕਦਾ ਹੈ ਅੱਜ ਉਹ ਵੀ ਅਫੀਸ਼ੀਅਲ ਤੌਰ ਦੇ ਉੱਤੇ ਆਪਣੀ ਕੋਈ ਨਾ ਕੋਈ ਸਟੇਟਮੈਂਟ ਅੱਜ ਜਾਰੀ ਕਰਨ, ਜਾਂ ਅੱਜ ਮੀਡੀਆ ਦੇ ਵਿੱਚ ਅਗਰ ਕਿਸੇ ਨੂੰ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਤੇ ਅੱਜ ਮੀਡੀਆ ਦੇ ਵਿੱਚ ਸਾਰੇ ਦਿਨ ਦੇ ਵਿੱਚ ਉਹਦਾ ਪ੍ਰਗਟਾਵਾ ਹੋ ਸਕਦਾ ਹੈ। ਸੋ ਚੋਣ ਪ੍ਰਚਾਰ punjab ਦੇ ਵਿੱਚ ਇਸ ਵਕਤ ਉਹਨਾਂ ਉਮੀਦਵਾਰਾਂ ਦਾ ਤਾਂ ਸ਼ੁਰੂ ਹੋ ਗਿਆ ਜਿਨ੍ਹਾਂ ਦੇ ਨਾਮ ਐਲਾਨ ਦਿੱਤੇ ਗਏ ਨੇ। ਜਿਵੇਂ ਭਾਰਤੀ ਜਨਤਾ ਪਾਰਟੀ ਨੇ 6 ਉਮੀਦਵਾਰ ਐਲਾਨੇ ਨੇ, ਉਮੀਦ ਹੈ ਇੱਕ ਦੋ ਦਿਨ ਚ bjp ਵੀ ਆਪਣੇ ਸਾਰੇ ਉਮੀਦਵਾਰ ਐਲਾਨੇਗੀ ਔਰ congress ਦੇ ਉਮੀਦਵਾਰਾਂ ਦਾ ਇੰਤਜ਼ਾਰ ਹੈ, ਅਕਾਲੀ ਦਲ ਦੇ ਉਮੀਦਵਾਰਾਂ ਦਾ ਇੰਤਜ਼ਾਰ ਹੈ। aam aadmi ਪਾਰਟੀ ਨੇ ਹੁਣ ਤੱਕ ਨੌ ਉਮੀਦਵਾਰਾਂ ਦੇ ਨਾਮ ਐਲਾਨ ਦਿੱਤੇ ਨੇ। ਸੋ aam aadmi ਪਾਰਟੀ ਔਰ ਭਾਰਤੀ ਜਨਤਾ ਪਾਰਟੀ ਦੋਵੇਂ punjab 'ਚ ਆਪਣੇ ਚੋਣ ਪ੍ਰਚਾਰ 'ਚ ਰੁੱਝੇ ਨੇ ਔਰ ਜਿਹੜੀਆਂ ਪਰੰਪਰਾਗਤ ਪਾਰਟੀਆਂ ਨੇ, ਜਿਹੜੀਆਂ punjab 'ਚ ਲੰਮਾ ਸਮਾਂ ਸਰਕਾਰ ਚਲਾਉਂਦੀਆਂ ਰਹੀਆਂ, ਸ਼੍ਰੋਮਣੀ ਅਕਾਲੀ ਦਲ ਔਰ congress, ਉਹ ਦੋਵੇਂ ਪਾਰਟੀਆਂ ਨੇ ਹਾਲੇ ਤੱਕ ਅਧਿਕਾਰਿਕ ਤੌਰ ਤੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ। ਸੋ ਬੜਾ ਦਿਲਚਸਪ punjab ਦਾ ਸਿਆਸੀ ਮਾਹੌਲ ਬਣ ਰਿਹਾ ਹੈ। ਬਹੁਜਨ ਸਮਾਜ ਪਾਰਟੀ ਵੀ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ, ਸਾਰੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਜਲਦ ਕਰ ਸਕਦੀ ਹੈ। ਸੋ ਅਗਲੇ 2 ਦਿਨ ਨੇ ਜਿਹੜੇ punjab ਦੀ ਸਿਆਸਤ ਦੇ, ਉਹ ਬੜੀ ਦਿਲਚਸਪੀ ਵਾਲੇ ਰਹਿਣ ਵਾਲੇ ਨੇ। ਅੱਜ ਔਰ ਕੱਲ ਭਗਵੰਤ ਮਾਨ ਔਰ ਭਾਰਤੀ ਜਨਤਾ ਪਾਰਟੀ ਔਰ congress, ਸਾਰੀਆਂ ਪੋਲੀਟੀਕਲ ਪਾਰਟੀਆਂ ਅਚਾਨਕ ਕੋਈ ਨਾ ਕੋਈ ਵੱਡਾ ਸਿਆਸੀ ਧਮਾਕਾ ਕਰ ਸਕਦੀਆਂ ਨੇ, ਜਿਸ ਤਰ੍ਹਾਂ ਦਾ ਮਾਹੌਲ ਹੈ। ਸੋ ਵੇਖਦੇ ਹਾਂ ਕਿ ਕੀ ਅੱਜ punjab 'ਚ ਕੋਈ ਲੀਡਰ ਹੈ ਜਿਹੜਾ ਉਹ ਇੱਕ ਪਾਰਟੀ 'ਚੋਂ ਟੁੱਟ ਕੇ ਦੂਸਰੀ 'ਚ ਜਾਂਦਾ ਹੈ ਜਾਂ ਨਹੀਂ, ਕਿਉਂਕਿ ਹੁਣ ਇਸੇ ਘਟਨਾਕ੍ਰਮ ਦਾ ਇੰਤਜ਼ਾਰ ਹੈ। ਉਸ ਤੋਂ ਬਾਅਦ ਹੀ ਪੋਲੀਟੀਕਲ ਪਾਰਟੀਆਂ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਗੀਆਂ, ਕਿਉਂਕਿ ਟੁੱਟ ਭੱਜ ਨੂੰ ਹਰ ਕੋਈ ਵੇਖਣਾ ਚਾਹੁੰਦਾ ਹੈ। ਸੋ ਫਿਲਹਾਲ ਅੱਜ ਦੇ ਇਸ ਖਾਸ ਐਪੀਸੋਡ ਦੇ ਵਿੱਚ ਫਿਲਹਾਲ ਇੰਨਾ ਹੀ। ਅੱਜ ਦੁਪਹਿਰੇ 3 ਵਜੇ ਇੱਕ ਵਾਰੀ ਫਿਰ ਮੁਲਾਕਾਤ ਹੋਏਗੀ, ਜਦੋਂ ਸਾਡਾ ਖਾਸ ਪ੍ਰੋਗਰਾਮ ਹੋਏਗਾ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ ਦੇ ਨਾਲ। ਬਹੁਤ ਬਹੁਤ ਧੰਨਵਾਦ।